ਇਹ ਵਤੀਰੇ ਨੂੰ ਕਿਵੇਂ ਦੇਖਦੇ ਹੋ, ਜਿਹੜੀ ਅੱਜ ਜਿਹੜੀਆਂ ਚੀਜ਼ਾਂ ਹੋਈਆਂ ਨੇ ਹਰਿਆਣਾ ਪ੍ਰਸ਼ਾਸਨ ਵੱਲੋਂ?
ਜਿਹੜਾ ਅੱਜ ਦਾ ਵਤੀਰਾ, ਆਪਾਂ ਇਸ ਨੂੰ ਮਾੜਾ ਹੀ ਕਵਾਂਗੇ, ਕਿਉਂਕਿ ਜੋ ਸਰਕਾਰਾਂ ਨੇ 2021 ਦੇ ਵਿੱਚ ਵਾਅਦੇ ਕੀਤੇ ਸੀ, ਉਹ ਪੂਰੇ ਕਰ ਲੈਂਦੇ ਤੇ ਇਹਨਾਂ ਕਿਸਾਨਾਂ ਨੂੰ ਦੁਬਾਰਾ ਇੱਥੇ ਆਉਣ ਦੀ ਲੋੜ ਨਹੀਂ ਸੀ ਪੈਣੀ।
ਹੁਣ ਇਹਨਾਂ ਨੂੰ ਜ਼ਿਆਦਾ ਟਾਈਟ ਕਿਉਂ ਕਰਨਾ ਪਿਆ ਕਿ ਇਸ ਤਰੀਕੇ ਦੇ ਨਾਲ ਸਿੱਧਾ ਅਗਰ ਜਿਹਦੇ ਗੋਲੀ ਵੱਜਦੀ ਹੈ, ਪਲਾਸਟਿਕ ਦੀ ਮਾਰ ਦਿਓ, ਜੋ ਵੀ ਹੁੰਦਾ ਵੀ ਕਰ ਦਿਓ?
ਹੁਣ ਇਸੇ ਹਰਿਆਣਾ ਸਰਕਾਰ ਦਾ ਹੀ ਇਹ ਆਰਡਰ ਆ ਵੀ ਜੇ ਆਪਾਂ ਅੱਗੇ ਇਹਨਾਂ ਨੂੰ ਨਾ ਲੰਘਣ ਦਈਏ, ਪੰਜਾਬ ਵਾਲਿਆਂ ਨੂੰ ਇੱਥੇ ਪੰਜਾਬ 'ਚ ਰੋਕ ਕੇ ਰੱਖੀਏ। ਦਿੱਲੀ, ਵੈਸੇ ਤੇ ਦਿੱਲੀ ਜਾਣ ਦਾ ਸਾਰਿਆਂ ਨੂੰ ਹੱਕ ਆ, ਜਾ ਸਕਦੇ ਆ ਕਿਤੇ ਵੀ, ਮੰਨ ਲਓ ਪੰਜਾਬ ਤੋਂ ਜਾਂਦੇ, ਕਿਤੇ ਵੀ ਜਾਂਦੇ ਆ। ਸਾਨੂੰ ਰੋਕ ਇੱਥੇ ਦੇ ਦਿੰਦੇ ਆ, ਜਿਹੜੀ ਗੋਲੀਆਂ ਚੱਲਦੀਆਂ, ਪੱਥਰ ਚੱਲਦੇ ਆ, ਅਥਰੂ ਗੈਸ ਚੱਲਦੇ ਆ ਜਾਂ ਜ਼ਿਮੀਂਦਾਰਾਂ ਨੂੰ ਵੈਸੇ ਤੰਗ ਪਰੇਸ਼ਾਨ ਕਰਦੇ ਆ। ਦੇਖੋ, ਅਸੀਂ ਤੇ ਸਭ ਤੋਂ ਪਹਿਲਾਂ ਤਾਂ ਆਪਾਂ ਗੁਰੂ ਮਹਾਰਾਜ ਅੱਗੇ ਅਰਦਾਸ ਕਰਦੇ ਹਾਂ ਵੀ ਆਪਾਂ ਇਸ ਜਿਹੜਾ ਕਾਰਜ ਆਰੰਭ ਕੀਤਾ, ਅਰਦਾਸ ਕਰਕੇ ਤੁਰੇ, ਕਾਮਯਾਬ ਹੋਈਏ। ਇਸੇ ਸੰਘਰਸ਼ ਕਰਨ ਵਾਸਤੇ ਫਾਰਮਰ ਪਹੁੰਚੇ ਆ, ਅਸੀਂ ਉਹਨਾਂ ਦੀ ਸਪੋਰਟ ਵਾਸਤੇ ਉਹਨਾਂ ਨੂੰ ਜੋ ਵੀ ਚੀਜ਼ ਦੀ, ਜੋ ਸੇਵਾ ਦੀ ਲੋੜ ਆ, ਉਹ ਅਸੀਂ ਸਮੇਂ-ਸਮੇਂ ਤੇ ਹਰ ਚੀਜ਼ ਦੇ ਰਵਾਂਗੇ।
Auzar TV ਦੇ ਫੇਸਬੁੱਕ ਅਤੇ YouTube page ਦੇ ਨਾਲ ਜੁੜੇ ਹੋਏ ਹੋ। ਇਸ ਵਕਤ ਸ਼ੰਭੂ ਬੈਰੀਅਰ ਦੇ ਬਾਰਡਰ ਦੇ ਉੱਤੇ ਮੌਜੂਦ ਹਾਂ। ਸਵੇਰ ਤੋਂ ਤਸਵੀਰਾਂ ਸਾਂਝੀਆਂ ਕਰ ਰਹੇ ਸੀ ਕਿ ਕਿਸ ਤਰੀਕੇ ਦੇ ਨਾਲ ਹਰਿਆਣਾ ਪ੍ਰਸ਼ਾਸਨ ਨੇ ਆਪਣੀ ਕਾਰਵਾਈ ਕੀਤੀ, ਅਥਰੂ ਗੈਸ ਦੇ ਗੋਲੇ ਸਿੱਟੇ, ਗੋਲੀਆਂ ਦਾਗੀਆਂ, ਪਰ ਫਿਰ ਵੀ ਕਈ ਕਿਸਾਨ ਸੀਗੇ ਉਹ ਹਟੇ ਨਹੀਂ, ਕਈ ਜ਼ਖਮੀ ਹੋ ਗਏ। ਬੜੀਆਂ ਤਸਵੀਰਾਂ ਸੀਗੀਆਂ, ਅਸੀਂ ਨੈਸ਼ਨਲ ਤੌਰ ਤੇ ਦੇਖ ਰਹੇ ਸੀਗੇ, ਇੰਟਰਨੈਸ਼ਨਲ ਤੌਰ ਤੇ ਦੇਖ ਰਹੇ ਸੀਗੇ। ਕਈ ਬੁੱਧੀਜੀਵੀਆਂ ਨੇ ਇਸ ਦਾ ਦੁੱਖ ਪ੍ਰਗਟਾਇਆ ਕਿ ਇਹ ਕੀ ਮਾਹੌਲ ਬਣਾ ਦਿੱਤਾ, ਪੰਜਾਬ ਦੀ ਧਰਤੀ ਤੋਂ ਦਿੱਲੀ ਜਾ ਰਹੇ ਸੀਗੇ ਹੱਕਾਂ ਦੇ ਲਈ, ਤਾਂ ਇਸ ਤਰੀਕੇ ਦੀ ਛਵੀ ਕਿਉਂ ਬਣਾ ਦਿੱਤੀ ਗਈ। ਅਸੀਂ ਗੱਲਬਾਤ ਕਰਾਂਗੇ। ਬਹੁਤ ਨੁਕਸਾਨ ਹੋਇਆ ਅੱਜ। ਇੱਧਰ ਪੰਜਾਬ ਵਾਲੇ ਜਿੰਨੇ ਵੀ ਆਏ ਸੀਗੇ ਦਿੱਲੀ ਵੱਲ ਨੂੰ ਜਾਣ ਲਈ, ਸਾਡੇ ਨਾਲ Khalsa Aid ਤੋਂ ਮੁਖੀ ਨੇ ਜੋ ਭਾਰਤ ਦੇ, ਇੰਡੀਆ ਦੇ ਨੇ, ਇਹਨਾਂ ਦੇ ਨਾਲ ਗੱਲਬਾਤ ਕਰਾਂਗੇ। ਇਹ ਸਾਰੀ ਚੀਜ਼ਾਂ ਨੂੰ ਕਿਵੇਂ ਦੇਖਦੇ ਨੇ। ਇੱਥੇ ਹੁਣ ਇਹ ਮੋਰਚਾ ਸਾਂਭਣਗੇ, ਨਾਲ ਕਿਸੇ ਨੂੰ ਵੀ ਕਿਸੇ ਚੀਜ਼ ਦੀ ਕੋਈ ਲੋੜ ਹੋਏਗੀ ਤਾਂ ਇਹਨਾਂ ਵੱਲੋਂ ਪ੍ਰੋਵਾਈਡ ਕਰਾਈ ਜਾਏਗੀ Khalsa Aid ਨੇ, ਕਿਉਂਕਿ ਪਹਿਲਾਂ ਵੀ ਸੋਸ਼ਲ ਮੀਡੀਆ ਦੇ ਉੱਤੇ ਕਈ ਤਸਵੀਰਾਂ ਸਾਂਝੀਆਂ ਕਰ ਦਿੱਤੀਆਂ ਕਿ ਕਿਸੇ ਨੂੰ ਕੋਈ ਚੀਜ਼ ਹੋਏਗੀ ਤਾਂ ਇਹਨਾਂ ਦੇ ਨਾਲ ਗੱਲਬਾਤ ਕੀਤੀ ਹੈ। ਭਾਈ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸ਼ੁਭ ਨਾਮ ਭਾਈ ਸਾਹਿਬ ਜੀ ਤੁਹਾਡਾ?
ਦਵਿੰਦਰ ਸਿੰਘ ਜੀ।
ਦਵਿੰਦਰ ਜੀ, ਇਹ ਜੋ ਅੱਜ ਦਾ ਜਿਹੜਾ ਵਤੀਰਾ ਹੈਗਾ, ਪਹਿਲਾਂ ਤਾਂ ਉਸ ਨੂੰ ਕਿਵੇਂ ਦੇਖਦੇ ਹੋ, ਅੱਗੇ ਦੀ ਵੀ ਆਪਾਂ ਗੱਲ ਕਰਾਂਗੇ। ਇਹ ਵਤੀਰੇ ਨੂੰ ਕਿਵੇਂ ਦੇਖਦੇ ਹੋ, ਜਿਹੜੀ ਅੱਜ ਜਿਹੜੀਆਂ ਚੀਜ਼ਾਂ ਹੋਈਆਂ ਨੇ ਹਰਿਆਣਾ ਪ੍ਰਸ਼ਾਸਨ ਵੱਲੋਂ?
ਦੇਖੋ, ਜਿਹੜਾ ਅੱਜ ਦਾ ਵਤੀਰਾ, ਆਪਾਂ ਇਸ ਨੂੰ ਮਾੜਾ ਹੀ ਕਵਾਂਗੇ, ਕਿਉਂਕਿ ਜੋ ਸਰਕਾਰਾਂ ਨੇ 2021 ਦੇ ਵਿੱਚ ਵਾਅਦੇ ਕੀਤੇ ਸੀ, ਉਹ ਪੂਰੇ ਕਰ ਲੈਂਦੇ ਤੇ ਇਹਨਾਂ ਕਿਸਾਨਾਂ ਨੂੰ ਦੁਬਾਰਾ ਇੱਥੇ ਆਉਣ ਦੀ ਲੋੜ ਨਹੀਂ ਸੀ ਪੈਣੀ, ਕਿਉਂਕਿ ਇੱਥੇ ਛੋਟੇ ਬੱਚੇ ਤੋਂ ਲੈ ਕੇ ਬੀਬੀਆਂ, ਬਜ਼ੁਰਗ ਇੱਥੇ ਸਾਰੇ ਪਹੁੰਚੇ ਆ ਤੇ ਹਰਿਆਣਾ ਸਰਕਾਰ ਨੇ ਅੱਜ ਅਸੀਂ ਦੇਖਿਆ ਵੀ ਆ ਤੇ ਸੁਣਿਆ ਵੀ ਆ ਵੀ ਕਾਫੀ ਜਿਹੜੀ ਉਹਨਾਂ ਅੱਜ ਗੋਲੇ, ਅਥਰੂ ਗੋਲੇ ਛੱਡੇ ਆ, ਰਬੜ ਦੀਆਂ ਗੋਲੀਆਂ ਮਾਰੀਆਂ ਵਾ, ਜਿਹਦੇ ਵਿੱਚ ਕੁਝ 50 ਤੋਂ 60 ਜਿਹੜੇ ਨੌਜਵਾਨ ਆ ਉਹ ਜ਼ਖਮੀ ਵੀ ਹੋਏ ਆ।
ਜੀ, ਤੁਹਾਨੂੰ ਕੀ ਲੱਗਦਾ ਕਿ ਇਸ ਤਰੀਕੇ ਦੇ ਨਾਲ, ਕਿਉਂਕਿ ਪਹਿਲਾਂ ਵੀ ਗਏ ਸੀਗੇ, ਪਹਿਲਾਂ ਇੰਨਾ ਨਹੀਂ ਹੋਇਆ, ਪਰ ਫਿਰ ਵੀ ਕਿਸਾਨ ਅੱਗੇ ਵੱਲ ਵੱਧ ਗਏ, ਤੁਸੀਂ ਉੱਥੇ ਵੀ ਸੇਵਾ ਨਿਭਾ ਰਹੇ ਸੀਗੇ, ਹੁਣ ਇਹਨਾਂ ਨੂੰ ਜ਼ਿਆਦਾ ਟਾਈਟ ਕਿਉਂ ਕਰਨਾ ਪਿਆ ਕਿ ਇਸ ਤਰੀਕੇ ਦੇ ਨਾਲ ਸਿੱਧਾ ਅਗਰ ਜਿਹਦੇ ਗੋਲੀ ਵੱਜਦੀ ਹੈ, ਪਲਾਸਟਿਕ ਦੀ ਮਾਰ ਦਿਓ, ਜੋ ਵੀ ਹੁੰਦਾ ਵੀ ਕਰ ਦਿਓ?
ਹੁਣ ਇਸੇ ਹਰਿਆਣਾ ਸਰਕਾਰ ਦਾ ਹੀ ਇਹ ਆਰਡਰ ਆ ਵੀ ਜੇ ਆਪਾਂ ਅੱਗੇ ਇਹਨਾਂ ਨੂੰ ਨਾ ਲੰਘਣ ਦਈਏ, ਪੰਜਾਬ ਵਾਲਿਆਂ ਨੂੰ ਇੱਥੇ ਪੰਜਾਬ 'ਚ ਰੋਕ ਕੇ ਰੱਖੀਏ। ਦਿੱਲੀ ਵੈਸੇ ਤਾਂ ਦਿੱਲੀ ਜਾਣ ਦਾ ਸਾਰਿਆਂ ਨੂੰ ਹੱਕ ਆ, ਜਾ ਸਕਦੇ ਆ ਕਿਤੇ ਵੀ, ਮੰਨ ਲਓ ਪੰਜਾਬ ਤੋਂ ਜਾਂਦੇ, ਕਿਤੇ ਵੀ ਜਾਂਦੇ ਆ। ਜਿਹੜੇ ਇਹਨਾਂ ਸਰਕਾਰਾਂ ਨੇ ਵਾਅਦੇ ਕੀਤੇ ਉਹ ਇਕੱਲੇ ਪੰਜਾਬ ਦੇ ਨਹੀਂ ਗੇ, ਉਹ ਪੂਰੇ ਭਾਰਤ ਦੇ ਆ। ਬਾਕੀ ਜਿਹੜੇ ਪੰਜਾਬ ਤੋਂ ਬਾਹਰ ਜ਼ਿਮੀਂਦਾਰ ਆ, ਉਹਨਾਂ ਦੀਆਂ ਵੀ ਜਿਹੜੀ MSP ਦਾ ਜਾਂ ਜਿਹੜੇ ਕਾਨੂੰਨਾਂ ਦੇ ਨਾਲ ਵਾਅਦੇ ਕੀਤੇ ਸੀ ਉਹ ਪੂਰੇ ਨਹੀਂ ਕੀਤੇ, ਉਹ ਸਾਰਿਆਂ ਦੇ ਬਰਾਬਰ ਦੇ ਆ। ਪਰ ਜਿਹੜੀ ਸਾਨੂੰ ਰੋਕ ਇੱਥੇ ਦੇ ਦਿੰਦੇ ਆ, ਜਿਹੜੀ ਗੋਲੀਆਂ ਚੱਲਦੀਆਂ, ਪੱਥਰ ਚੱਲਦੇ ਆ, ਅਥਰੂ ਗੈਸ ਚੱਲਦੇ ਆ ਜਾਂ ਜ਼ਿਮੀਂਦਾਰਾਂ ਨੂੰ ਵੈਸੇ ਤੰਗ ਪਰੇਸ਼ਾਨ ਕਰਦੇ ਆ, ਉਹ ਪੰਜਾਬ ਦੇ ਜ਼ਿਮੀਂਦਾਰ ਇਸ ਟਾਈਮ ਇਹਦਾ ਸੰਤਾਪ ਭੋਗ ਰਹੇ ਆ।
ਇਸ ਦਾ ਇਹ ਚੀਜ਼ ਦਾ ਦੁੱਖ ਬੜਾ ਹਰ ਇੱਕ ਨੇ ਪ੍ਰਗਟਾਇਆ ਕਿ ਕਿਸ ਤਰੀਕੇ ਨਾਲ ਇਹ ਹਰਿਆਣਾ ਸਰਕਾਰ ਕਰ ਰਹੀ ਹੈ। ਅਸੀਂ ਸੋਸ਼ਲ ਮੀਡੀਆ ਦੇਖ ਰਹੇ ਸੀ Khalsa Aid ਦਾ, ਉੱਥੇ ਵੀ ਤਸਵੀਰਾਂ ਸਾਂਝੀਆਂ ਕੀਤੀਆਂ ਗਈਆਂ ਕਈ ਥਾਵਾਂ ਦੇ ਉੱਤੇ ਕਿ ਇਹ ਵਤੀਰਾ ਬਿਲਕੁਲ ਮਾਫ ਕਰਨ ਯੋਗ ਨਹੀਂ ਹੈਗਾ ਜਿਹੜਾ ਸਰਕਾਰ ਨੇ, ਪ੍ਰਸ਼ਾਸਨ ਨੇ ਰੁੱਖ ਜਿਹੜਾ ਤੈਅ ਕਰ ਲਿਆ। ਤੁਹਾਨੂੰ ਕੀ ਲੱਗਦਾ ਕਿ ਇਹ ਰੁੱਖ ਦਾ ਹੁਣ ਕੀ ਹੋਣਾ ਚਾਹੀਦਾ ਅੱਗੇ? ਇਸ ਤਰੀਕੇ ਨਾਲ ਅੱਗੇ ਜਿਹੜੇ ਕਿਸਾਨ ਨੇ ਵਾਪਸ ਜਾਣਾ ਚਾਹੀਦਾ ਜਾਂ ਫਿਰ ਹੋਰ ਤਕੜੇ ਹੋ ਕੇ ਅੱਗੇ ਨੂੰ ਲੰਘਣਾ ਚਾਹੀਦਾ?
ਦੇਖੋ, ਅਸੀਂ ਤੇ ਸਭ ਤੋਂ ਪਹਿਲਾਂ ਤਾਂ ਆਪਾਂ ਗੁਰੂ ਮਹਾਰਾਜ ਅੱਗੇ ਅਰਦਾਸ ਕਰਦੇ ਹਾਂ ਵੀ ਆਪਾਂ ਇਸ ਜਿਹੜਾ ਕਾਰਜ ਆਰੰਭ ਕੀਤਾ, ਅਰਦਾਸ ਕਰਕੇ ਤੁਰੇ, ਕਾਮਯਾਬ ਹੋਈਏ। ਬਾਕੀ ਜਿਹੜੇ ਇਸੇ ਸੰਘਰਸ਼ ਕਰਨ ਵਾਸਤੇ ਫਾਰਮਰ ਪਹੁੰਚੇ ਆ, ਅਸੀਂ ਉਹਨਾਂ ਦੀ ਸਪੋਰਟ ਵਾਸਤੇ ਉਹਨਾਂ ਨੂੰ ਜੋ ਵੀ ਚੀਜ਼ ਦੀ, ਜੋ ਸੇਵਾ ਦੀ ਲੋੜ ਆ, ਉਹ ਅਸੀਂ ਸਮੇਂ-ਸਮੇਂ 'ਤੇ ਹਰ ਚੀਜ਼ ਦੇ ਰਵਾਂਗੇ। ਅੱਜ ਵੀ ਹੁਣ ਇਸ ਟਾਈਮ ਮੇਰੇ ਖਿਆਲ ਰਾਤ ਦੇ 12 ਵਜੇ ਤੋਂ ਉੱਪਰ ਟਾਈਮ ਹੋ ਗਿਆ ਵਾ, ਅਸੀਂ 4 ਐਂਬੂਲੈਂਸ ਲੈ ਕੇ ਅਤੇ ਪੀਣ ਵਾਲੇ ਪਾਣੀ ਦਾ ਪ੍ਰਬੰਧ ਕਰਕੇ ਇੱਥੇ ਬਾਰਡਰ 'ਤੇ ਪਹੁੰਚੇ ਹਾਂ। ਜੇ ਕਿਸੇ ਨੂੰ ਪਿੱਛੇ ਸਾਡੀਆਂ ਐਂਬੂਲੈਂਸਾਂ ਪਿੱਛੇ ਆ, ਜਿਨ੍ਹਾਂ ਨੂੰ ਗੋਲੀਆਂ ਲੱਗੀਆਂ ਸੀ ਜਾਂ ਕੋਈ ਦਰਦ ਦੀਆਂ ਸੀ ਜਾਂ ਸਿਰ ਪੀੜ ਕਰਦੇ ਸੀ, ਉਹਨਾਂ ਨੂੰ ਪਿੱਛੇ ਸਾਡੇ ਜਿਹੜੇ ਡਾਕਟਰ ਟੀਮ ਆ ਉਹ ਦਵਾਈ ਦੇ ਰਹੀ ਆ ਅਤੇ ਅਸੀਂ ਇਹਨਾਂ ਦੀ ਸੇਵਾਵਾਂ ਵਾਸਤੇ ਇੱਥੇ ਪਹੁੰਚੇ ਹਾਂ।
ਹੋਰ ਵੀ ਕਿਹੜੀਆਂ-ਕਿਹੜੀਆਂ ਚੀਜ਼ਾਂ ਧਿਆਨ ਦੇ ਵਿੱਚ ਰਹਿਣਗੀਆਂ? ਜਿਵੇਂ ਫਸਟ ਏਡ ਤਾਂ ਤੁਸੀਂ ਨਾਲ ਲੈ ਕੇ ਆਏ ਹੋ, ਹੋਰ ਪਾਣੀ ਦੀਆਂ ਸੇਵਾਵਾਂ, ਹੋਰ ਵੀ ਜੇ ਅਗਰ ਟੈਂਟ ਦੀ ਜਾਂ ਕਿਸੇ ਹੋਰ ਵਸਤੂ ਦੀ ਲੋੜ ਪਏਗੀ ਉਹ Khalsa Aid provide ਕਰਾਏਗੀ, ਤੇ ਪ੍ਰੋਵਾਈਡ ਹੋਏਗਾ ਕਿਵੇਂ, ਉਹ ਤੁਹਾਡੇ ਨਾਲ ਤਾਲਮੇਲ ਕਿਵੇਂ ਕਰਨਗੇ?
ਤਾਲਮੇਲ ਤੇ ਵੀ Khalsa Aid ਦੇ ਸੋਸ਼ਲ ਮੀਡੀਆ 'ਤੇ ਜਾ ਕੇ ਤੁਸੀਂ ਉੱਥੇ ਨੰਬਰ ਵੀ ਸਾਡੇ ਸ਼ੋਅ ਹੋਣਗੇ। ਅੱਜ ਸਵੇਰ ਤੱਕ ਜਿਹੜੀ ਅਸੀਂ ਪੋਸਟ ਪਾਵਾਂਗੇ ਉਹਦੇ 'ਤੇ ਸੰਪਰਕ ਕਰ ਸਕਦੇ ਸਾਡੇ ਹੈਲਪਲਾਈਨ ਨੰਬਰ ਦੇ ਉੱਤੇ। ਅਤੇ ਬਾਕੀ ਜਿਹੜੀਆਂ ਸੇਵਾਵਾਂ ਵਾ ਉਹ ਅਸੀਂ ਜਿਹੜੀ ਹੁਣ ਅਸੈਸਮੈਂਟ ਕਰਨ ਦੇ ਸਾਡੇ ਨਾਲ ਜਿੱਦਾਂ ਜਿੱਦਾਂ ਜਥੇਬੰਦੀਆਂ ਜਾਂ ਪੰਚਾਇਤਾਂ ਜਾਂ ਜੋ ਵੀ ਪਹੁੰਚ ਕਰੂਗਾ, ਉਹਦੇ ਹਿਸਾਬ ਨਾਲ ਅਸੀਂ ਉਹਨਾਂ ਨੂੰ ਜਿਹੜੀ ਸੇਵਾਵਾਂ ਵਾ ਉਹ ਇੱਥੇ ਮੁਹੱਈਆ ਕਰਾਵਾਂਗੇ।
ਸਮਾਨ ਜਿਹੜਾ ਹੈ ਸਾਰਾ ਤਿਆਰ ਬਰ ਤਿਆਰ ਕਰ ਲਿਆ ਤੁਸੀਂ, ਜਿਹੜਾ ਦੇਣ ਯੋਗ ਹੋਏਗਾ ਕਿ ਦਿੱਤਾ ਜਾਵੇ? ਜੋ ਰਾਸ਼ਨ ਹੋਏਗਾ ਜਿੱਥੋਂ ਹੈੱਡ ਆਫਿਸ ਤੋਂ ਭਾਵੇਂ ਪਟਿਆਲੇ ਤੋਂ ਜਾਂ ਜਿੱਥੇ ਵੀ ਹੋਏਗਾ, ਉਹ ਇੱਥੇ ਲਿਆਤਾ ਜਾਏਗਾ ਕੱਲ੍ਹ ਤੱਕ?
ਹਾਂਜੀ, ਇਸ ਸਮਾਨ ਦੀ ਤਾਂ ਆਪਾਂ ਰਿਕੁਆਇਰਮੈਂਟ ਦੇ ਹਿਸਾਬ ਨਾਲ ਹੀ ਆ ਨਾ, ਕਿਉਂਕਿ ਅਸੀਂ ਜਿਹੜੀ ਚੀਜ਼ ਲੈ ਕੇ ਰੱਖ ਲਈ ਹੋ ਸਕਦਾ ਉਹਦੀ ਇੱਥੇ ਲੋੜ ਨਾ ਹੋਵੇ। ਜਿਹੜੀਆਂ ਮੁੱਢਲੀਆਂ ਲੋੜਾਂ ਵਾ ਉਹ ਅਸੀਂ ਉਹਦਾ ਇੰਤਜ਼ਾਮ ਸਾਰਾ ਕੀਤਾ ਵਾ, ਉਹ ਫਿਰ ਇੱਥੇ ਆਣ ਕੇ ਹੀ ਅਸੀਂ ਉਹਨਾਂ ਨੂੰ ਸਾਰਾ ਕੁਝ ਡਿਸਟਰੀਬਿਊਸ਼ਨ ਕਰਾਂਗੇ।
ਕੋਈ ਸੁਨੇਹਾ ਦੇਣਾ ਚਾਹੋਗੇ? ਜੋ ਅੱਜ ਦੀ ਤਸਵੀਰ ਹੋਈ ਸੀਗੀ, ਨੌਜਵਾਨ ਥੋੜ੍ਹੇ ਐਗਰੈਸਿਵ ਵੀ ਸੀਗੇ, ਉਹਨਾਂ ਦੇ ਵਿੱਚ ਗੁੱਸਾ ਹਜੇ ਵੀ ਹੈਗਾ, ਹਜੇ ਵੀ ਬਾਰਡਰ 'ਤੇ ਖੜ੍ਹੇ ਹੋਏ ਨੇ, ਉਹਨਾਂ ਦੇ ਲਈ ਕੋਈ Khalsa Aid ਵੱਲੋਂ ਕੋਈ ਸੁਨੇਹਾ ਦੇਣਾ ਚਾਹੁੰਦੇ?
ਸੁਨੇਹਾ ਇਹੋ ਹੀ ਆ ਵੀ ਆਪਾਂ ਹੁਣ ਨੌਜਵਾਨੀ ਸਾਰੀ ਇਕੱਠੇ ਹੋ ਕੇ ਚੱਲੀਏ, ਮਿਲ ਜੁਲ ਕੇ ਚੱਲੀਏ ਤੇ ਆਪਾਂ ਇਹ ਮੋਰਚਾ ਜਿਹੜਾ ਛੇਤੀ ਫਤਿਹ ਕਰਾਂਗੇ।
ਜੀ, ਬਹੁਤ ਸ਼ੁਕਰੀਆ। ਭਾਈ ਸਾਹਿਬ ਸਾਡੇ ਨਾਲ ਸੀਗੇ, ਗੱਲਬਾਤ ਕਰ ਰਹੇ ਸੀਗੇ, Khalsa Aid ਦੇ ਮੁਖੀ ਨੇ ਜੋ ਕਿ ਭਾਰਤ ਤੋਂ ਤੇ ਸਾਫ਼ ਤੌਰ ਤੇ ਇੱਥੇ ਪਹੁੰਚੇ ਨੇ। ਇਹ ਇੱਥੇ ਆਪਣੀਆਂ ਸੇਵਾਵਾਂ ਨਿਭਾ ਰਹੇ ਨੇ ਕਿ ਜੋ ਵੀ ਲੋੜ ਹੋਏਗੀ ਇੱਥੇ ਮੋਰਚੇ ਦੇ ਵਿੱਚ ਇੱਥੇ ਕਿਸਾਨਾਂ ਨੂੰ, ਉਹ ਅਸੀਂ ਪ੍ਰੋਵਾਈਡ ਕਰਾਉਣ ਦੀ ਕੋਸ਼ਿਸ਼ ਕਰਾਂਗੇ। ਤਾਂ ਹੁਣ ਜਿਹੜੀ ਹੈ ਐਂਬੂਲੈਂਸ ਲੈ ਕੇ, ਪਾਣੀ ਦੀਆਂ ਬੋਤਲਾਂ, ਹੋਰ ਜਿਹੜੀਆਂ ਨੇ ਵਸਤਾਂ ਜਿਹੜੀਆਂ ਚਾਹੀਦੀਆਂ ਨੇ ਇੱਥੇ, ਉਹ ਲੈ ਕੇ ਨਾਲ ਚੱਲੇ ਹੋਏ ਨੇ। ਅਗਰ ਜੇ ਤੁਸੀਂ ਇਹ ਵੀਡੀਓ ਦੇਖ ਰਹੇ ਹੋ ਤਾਂ ਇਹਨਾਂ ਦੇ ਨਾਲ ਕੰਟੈਕਟ ਕਰਨ ਦੀ ਜ਼ਰੂਰ ਕੋਸ਼ਿਸ਼ ਕਰਿਓ। ਜੇਕਰ ਤੁਹਾਨੂੰ ਇੱਥੇ ਕਿਸੇ ਚੀਜ਼ ਦੀ ਲੋੜ ਹੈ ਤਾਂ ਇਸ ਦੇ ਨਾਲ ਤੁਹਾਡੀ ਮਦਦ ਹੋ ਸਕਦੀ ਹੈ। ਵਿਚਾਰ ਜ਼ਰੂਰ ਸਾਂਝੇ ਕਰੋ। ਕੈਮ ਸਹਿਯੋਗ ਸੀ ਹਰੀਸ਼, ਧੰਨਵਾਦ।